ਪੰਜਾਬ ਸਰਕਾਰ ਵੱਲੋਂ ਬਹੁਤ ਚਿਰ ਪਹਿਲਾਂ ਤੋਂ ਸਰਕਾਰ ਤੁਹਾਡੇ ਦੁਆਰ ਨਾਂ ਦਾ ਇੱਕ ਪ੍ਰੋਗਰਾਮ ਚਲਾਇਆ ਜਾਂਦਾ, ਜਿਹਦੇ 'ਚ ਆਹਮੋ ਸਾਹਮਣੇ ਬੈਠ ਕੇ ਗੱਲਾਂ ਹੁੰਦੀਆਂ ਪੰਚਾਇਤਾਂ ਨਾਲ। ਹੁਣੇ ਪਿਛਲੇ 2 ਦਿਨ, 3 ਦਿਨ ਪਹਿਲਾਂ ਮੈਂ ਧੂਰੀ ਗਿਆ ਹੋਇਆ ਸੀਗਾ। ਧੂਰੀ ਦੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਪੰਚਾਇਤਾਂ ਬੁਲਾਈਆਂ ਸੀ, ਜਿੱਥੇ ਸ਼ਾਇਦ ਮੈਂ ਨਾ ਪਹੁੰਚਿਆ ਹੋਵਾਂ ਉਹਨਾਂ ਪਿੰਡਾਂ 'ਚ, ਪਰ ਗ੍ਰਾਂਟਾਂ ਉੱਥੇ ਪਹਿਲਾਂ ਹੀ ਪਹੁੰਚ ਗਈਆਂ ਜਾਂ ਵਿਕਾਸ ਦੇ ਕੰਮ ਜਿਹੜੇ ਨੇ ਉਹ ਪਹਿਲਾਂ ਚੱਲ ਰਹੇ ਨੇ। ਤੁਹਾਡੇ ਪਿੰਡਾਂ 'ਚ ਵੀ ਬਹੁਤ ਸਾਰੇ ਟੋਭਿਆਂ ਦੇ, ਗਰਾਊਂਡਾਂ ਦੇ, ਸੋਲਰ ਲਾਈਟਾਂ ਦੇ, ਸਕੂਲਾਂ ਦੇ, ਨਹਿਰੀ ਪਾਣੀਆਂ ਦੇ ਕੰਮ ਚੱਲ ਰਹੇ ਹੋਣਗੇ। ਮੇਰੀ ਇਸ ਸਪੀਚ ਤੋਂ ਬਾਅਦ ਜੇ ਤੁਹਾਡੇ ਕੋਈ ਸੁਝਾਅ ਨੇ, ਸਲਾਹਾਂ ਨੇ ਜਾਂ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਤੁਸੀਂ ਆਲੇ ਦੁਆਲੇ ਤੋਂ ਸੁਣਦੇ ਹੋ, ਤੁਹਾਡੇ ਮਨ 'ਚ ਕੋਈ ਸ਼ਿਕਵੇ ਨੇ, ਡਾਊਟਸ ਨੇ, ਸ਼ੱਕ ਨੇ, ਉਹ ਵੀ ਤੁਸੀਂ ਕਲੀਅਰ ਕਰ ਸਕਦੇ ਹੋ, ਮਾਈਕ ਮਿਲ ਜੂਗਾ ਤੁਹਾਨੂੰ। ਸੋ ਤਿੰਨ ਚਾਰ ਚੀਜ਼ਾਂ ਜਿਹੜੀਆਂ ਖਾਸ ਤੌਰ ਤੇ ਪਿੰਡਾਂ ਵਾਲਿਆਂ ਵਾਸਤੇ ਇਸ ਵਕਤ ਚੱਲ ਰਹੀਆਂ ਨੇ, ਜਿਨ੍ਹਾਂ 'ਚ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਹਰ ਇੱਕ ਪਿੰਡ ਦੀ ਮੇਨ ਲਿੰਕ ਰੋਡ ਜਿਹੜੀ ਹੈ, ਉਹ ਸ਼ਹਿਰ ਨੂੰ ਜੋੜਦੀ ਹੈ, ਜਿਹੜੀ ਸਭ ਤੋਂ ਵੱਧ ਵਰਤੀ ਜਾਂਦੀ ਹੈ, ਉਹਨਾਂ 19,000 ਕਿਲੋਮੀਟਰ ਲਿੰਕ ਰੋਡਾਂ ਜਿਹੜੀਆਂ ਨੇ, ਉਹ ਉਹਨਾਂ ਆਇਡੈਂਟੀਫਾਈ ਕੀਤੀਆਂ ਨੇ ਤੇ ਉਹਨਾਂ ਵਾਸਤੇ ਪੈਸੇ ਜਾਰੀ ਹੋ ਚੁੱਕੇ ਨੇ ਤੇ ਲਿੰਕ ਰੋਡਾਂ ਦਾ ਕੰਮ ਜਿਹੜਾ ਆ, ਗਰਮੀਆਂ 'ਚ ਹੀ ਸੜਕਾਂ ਬਣਦੀਆਂ, ਸਰਦੀਆਂ 'ਚ ਸੜਕਾਂ ਬਣਨੀਆਂ ਬੰਦ ਹੋ ਜਾਂਦੀਆਂ। ਤਾਂ ਉਹ ਲਿੰਕ ਰੋਡਾਂ ਦਾ ਕੰਮ ਜਿਹੜਾ ਉਹ ਅਸੀਂ ਜੰਗੀ ਪੱਧਰ ਤੇ ਚਲਾ ਦਾਂਗੇ। ਸਾਰੇ ਐਮਐਲਏਆਂ ਨੂੰ, ਸਾਰੇ ਸਰਪੰਚਾਂ ਨੂੰ ਪੁੱਛ ਕੇ ਅਸੀਂ ਉਹ ਜਿਹੜੀਆਂ ਸੜਕਾਂ ਚੁਣੀਆਂ ਨੇ ਕਿ ਕਿਹੜੀ ਸੜਕ ਜਿਹੜੀ ਹੈ ਪਹਿਲਾਂ ਬਣ ਜਾਣੀ ਚਾਹੀਦੀ ਹੈ। ਤੇ ਸਰਪੰਚਾਂ ਨੂੰ ਵੀ ਅਸੀਂ ਅਧਿਕਾਰ ਦਿੱਤੇ ਨੇ ਕਿ ਠੇਕੇਦਾਰ ਜਿਹੜਾ ਉਹ ਜਿੰਨਾ ਚਿਰ ਸਰਪੰਚ ਵੱਲੋਂ ਇਹਨੂੰ ਐਨਓਸੀ ਨਹੀਂ ਮਿਲਦੀ ਕਿ ਅਸੀਂ ਇਸ ਮਟੀਰੀਅਲ ਤੋਂ ਖੁਸ਼ ਹਾਂ ਜਾਂ ਸੜਕ ਬਣਾਉਣ ਦੇ ਤਰੀਕੇ ਤੋਂ ਜਾਂ ਸੜਕ ਸਾਡੇ ਸਾਹਮਣੇ ਬਣੀ ਹੈ, ਓਨਾ ਚਿਰ ਅਸੀਂ ਉਹਨਾਂ ਦੇ ਜਿਹੜੇ ਪੈਸੇ ਰਿਲੀਜ਼ ਨਹੀਂ ਕਰਾਂਗੇ, ਜਿੰਨਾ ਚਿਰ ਸਾਨੂੰ ਪਿੰਡਾਂ ਦੇ ਸਰਪੰਚ ਪੰਚਾਇਤਾਂ ਵੱਲੋਂ ਮਤੇ ਨਹੀਂ ਪਾਏ ਜਾਣਗੇ ਕਿ ਇਹ ਸੜਕ ਠੀਕ ਹੈ। ਨਹੀਂ ਤਾਂ ਪਹਿਲਾਂ ਅੱਗੇ ਅੱਗੇ ਬਣੀ ਜਾਂਦੀ ਹੈ, ਪਿੱਛੇ ਪਿੱਛੇ ਸੜਕ ਟੁੱਟੀ ਜਾਂਦੀ ਹੈ, ਲੋਕਾਂ ਦੀ ਮੰਗ ਉਹੀ ਰਹਿ ਜਾਂਦੀ ਹੈ 6 ਮਹੀਨਿਆਂ ਬਾਅਦ ਫੇਰ। ਸੋ ਮੈਂ ਸੜਕਾਂ ਦੇ ਠੇਕੇਦਾਰਾਂ ਨੂੰ ਬੁਲਾ ਕੇ ਵੀ ਇਹ ਗੱਲ ਕਹਿਤੀ ਕਿ ਤੁਹਾਨੂੰ ਕੋਈ ਕਮਿਸ਼ਨ ਨਹੀਂ ਮੰਗੂਗਾ ਟੈਂਡਰ ਚੋਂ, ਕੋਈ ਤੁਹਾਨੂੰ ਕਮਿਸ਼ਨ ਅਫਸਰ ਨਹੀਂ ਮੰਗੂਗਾ ਵੀ ਮੇਰਾ ਹਿੱਸਾ, ਮੇਰਾ ਹਿੱਸਾ, ਮੇਰਾ ਹਿੱਸਾ ਕਰਦੇ ਕਰਦੇ ਉਹਦਾ ਜਿਹੜਾ ਆਪਦਾ ਹਿੱਸਾ ਹੁੰਦਾ ਉਹ ਫਿਰ ਸੜਕ ਚੋਂ ਕੱਢਣ ਲੱਗ ਜਾਂਦਾ ਹੈ। ਸੋ ਕੋਈ ਹਿੱਸਾ ਨਹੀਂ ਸਰਕਾਰ ਵੱਲੋਂ, ਜੇ ਕੋਈ ਅਫਸਰ ਪੈਸੇ ਮੰਗਦਾ ਸਾਨੂੰ ਦੱਸੋ, ਪਰ ਜੇ ਫੇਰ ਵੀ ਤੁਸੀਂ ਸੜਕ ਜਿਹੜੀ ਹੈ ਉਹ ਮਾੜੇ ਮਟੀਰੀਅਲ ਵਾਲੀ ਬਣਾਤੀ।
ਸਖਤ ਐਕਸ਼ਨ ਹੋਊਗਾ, ਬਲੈਕ ਲਿਸਟ ਵੀ ਹੋਣਗੇ ਤੇ ਜੁਰਮਾਨਾ ਵੀ ਹੋਊਗਾ ਤੇ ਭਵਿੱਖ ਦੇ ਵਿੱਚ ਤੁਹਾਨੂੰ ਕੋਈ ਸੜਕ ਦਾ ਠੇਕਾ ਵੀ ਨਹੀਂ ਮਿਲੂਗਾ, ਚਾਹੇ ਜਿੱਡੀ ਵੱਡੀ ਮਰਜ਼ੀ ਤੁਹਾਡੀ ਕੰਪਨੀ ਹੈ, ਜੋ ਮਰਜ਼ੀ ਟਰਨਓਵਰ ਹੈ, ਇਹਦੇ 'ਚ ਕੋਈ ਸਮਝੌਤਾ ਨਹੀਂ। ਫਿਰ ਟੋਬੇ ਜਿਹੜੇ ਪਹਿਲਾਂ ਜਿਹੜੇ ਟੋਬੇ ਹੁੰਦੇ ਸੀ, ਉਹ 'ਚ ਤਾਂ ਮੱਝਾਂ ਵੀ ਨਹਾਉਂਦੀਆਂ ਸੀ, ਆਪ ਵੀ ਨਹਾ ਲੈਂਦੇ ਸੀ, ਪੂਛਾਂ ਫੜ ਕੇ ਤੈਰਾਕੀਆਂ ਸਿੱਖੇ ਹੋਏ ਆ। ਪਰ ਹੁਣ ਇਸ ਵਕਤ ਉਹ ਬਿਮਾਰੀਆਂ ਦਾ ਜਿਹੜਾ ਕਾਰਨ ਬਣ ਗਏ, ਟੋਬੇ ਗੰਦੇ ਹੋ ਗਏ, ਉਹ 'ਚੋਂ ਆਲੇ ਦੁਆਲੇ ਘਰਾਂ ਦਾ ਜਿਉਣਾ ਹੀ ਦੁੱਭਰ ਹੋ ਗਿਆ। ਕਈ ਵਾਰੀ ਨੀਹਾਂ 'ਚ ਪਾਣੀ ਵੀ ਵੜ ਜਾਂਦਾ ਹੈ ਤੇ ਓਵਰਫਲੋ ਹੋ ਕੇ ਪਿੰਡ ਦੀਆਂ ਗਲੀਆਂ 'ਚ ਵਾਪਸ ਟੋਬਾ ਜਿਹੜਾ ਹੈ ਪਿੰਡ ਦੀਆਂ ਗਲੀਆਂ 'ਚ ਫਿਰਦਾ ਹੁੰਦਾ ਹੈ। ਸੋ ਉਹਦੇ 'ਚ ਇੱਕ ਤਾਂ ਜਿੱਥੇ ਆਪਾਂ ਬੈਠੇ ਹਾਂ, ਇੱਕ ਤਾਂ ਥਾਪਰ ਮਾਡਲ ਹੈ, ਇਹਨਾਂ ਨੇ ਬਣਾਇਆ ਹੋਇਆ ਇਸ ਇੰਜੀਨੀਅਰਿੰਗ ਕਾਲਜ ਨੇ, ਤੇ ਇੱਕ ਸੀਚੇਵਾਲ ਮਾਡਲ ਹੈ, ਜਿਹਦੇ 'ਚ ਟੋਬਿਆਂ ਨੂੰ ਜਿਹੜਾ ਪਾਣੀ ਉਹਦਾ ਸਾਫ਼ ਕਰਕੇ ਉਹਨੂੰ ਖੇਤਾਂ 'ਚ ਲਿਜਾ ਕੇ ਟੋਬੇ ਨੂੰ ਖਾਲੀ ਕਰਕੇ ਫਿਰ ਉਹਦੇ 'ਚੋਂ ਸਿਲਟਿੰਗ ਜਾਂ ਗੰਦਮੰਦ ਜਿਹੜਾ ਹੈਗਾ ਉਹ ਕੱਢ ਕੇ ਫਿਰ ਦੁਬਾਰਾ ਟੋਬਾ ਜਿਹੜਾ ਹੈ, ਇਹ ਲਗਭਗ 15,000 ਟੋਬੇ, ਕਿਉਂਕਿ 13,000 ਤਾਂ ਪਿੰਡ ਹੀ ਹੈ, ਪਰ ਕਈ ਪਿੰਡ ਵੱਡੇ ਨੇ, ਦੋ ਦੋ ਟੋਬੇ ਵੀ ਨੇ, ਤਿੰਨ ਤਿੰਨ ਟੋਬੇ ਵੀ ਨੇ। ਉਹਨਾਂ ਟੋਬਿਆਂ ਛੱਪੜਾਂ ਵਾਸਤੇ ਅਸੀਂ ਬਜਟ ਜਾਰੀ ਕਰਤਾ। ਤੁਹਾਨੂੰ ਇਹਦੇ ਵਾਸਤੇ ਮੰਗ ਪੱਤਰ ਦੇਣ ਦੀ ਲੋੜ ਨਹੀਂ। ਤੁਹਾਡੇ ਪਿੰਡ ਦਾ ਵੀ ਟੋਬੇ ਤੇ ਛੱਪੜ ਜਿਹੜੇ ਨੇ, ਉਹਨਾਂ ਦਾ ਪਾਣੀ ਜਿਹੜਾ ਬਿਲਕੁਲ ਪਿਉਰੀਫਾਈ ਕਰਕੇ ਉਹਨੂੰ ਕਿਸੇ ਨਾ ਦੋਨਾਂ ਸਕੀਮਾਂ ਚੋਂ ਕਿਸੇ ਨਾ ਕਿਸੇ ਸਕੀਮ ਤਹਿਤ ਚੱਲ ਵੀ ਰਿਹਾ ਹੋਣਾ ਸ਼ਾਇਦ ਕੰਮ, ਤੇ ਚੱਲੂਗਾ ਬਸ ਆਉਣ ਵਾਲੇ ਦਿਨਾਂ 'ਚ। ਮੈਂ ਸਿਰਫ ਅੱਜ ਪਿੰਡਾਂ ਨਾਲ ਸੰਬੰਧਿਤ ਜੋ ਕੰਮ ਹੋਏ ਨੇ, ਬਾਕੀ ਨਹਿਰੀ ਪਾਣੀ ਜਿਹੜਾ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਦੋਂ ਪਿਛਲੀਆਂ ਸਰਕਾਰਾਂ ਨੇ ਨਹਿਰੀ ਪਾਣੀ ਵੱਲ ਧਿਆਨ ਹੀ ਨਹੀਂ ਦਿੱਤਾ। ਸਾਡੇ ਪਿੰਡਾਂ ਵਿੱਚ ਦੀ ਨਹਿਰਾਂ ਲੰਘਦੀਆਂ, ਸਾਡੇ ਪਿੰਡ ਮੋਗਾ ਨਹੀਂ, ਮਤਲਬ ਸਾਡੇ ਪਿੰਡਾਂ ਵਿੱਚ ਦੀ ਸੂਏ ਰਜਬਾਹੇ ਲੰਘਦੇ ਆ, ਸਾਡੇ ਪਿੰਡ ਪਾਣੀ ਨਹੀਂ ਮਿਲਦਾ ਜੀ। ਉਸ ਵੇਲੇ ਧਿਆਨ ਦੇਣ ਦੀ ਜ਼ਿਆਦਾ ਉਹਨਾਂ ਨੂੰ ਲੋੜ ਵੀ ਨਹੀਂ ਪਈ, ਲੋਕਾਂ ਨੇ ਵੀ ਕੋਈ ਖਾਸ ਧਿਆਨ ਨਹੀਂ ਦਿੱਤਾ, ਕਿਉਂਕਿ ਪਾਣੀ ਉੱਪਰ ਸੀਗਾ, ਟਿਊਬਵੈੱਲ ਨੂੰ ਜ਼ਿਆਦਾ ਪ੍ਰੈਫਰ ਕਰਦੇ ਰਹੇ, ਕੱਸੀਆਂ ਨੂੰ ਭੁੱਲ ਗਏ। ਹੌਲੀ ਹੌਲੀ ਕੱਸੀਆਂ ਜਿਹੜੀਆਂ ਸੀ ਉਹ ਕੈਰੀ ਇੱਟ ਦੀਆਂ ਤਾਂ ਬਣੀਆਂ ਹੁੰਦੀਆਂ 6 ਇੰਚੀ, ਉਹ ਇੱਟਾਂ ਉੱਟਾਂ ਜਿਹੀਆਂ ਇੱਧਰ ਉੱਧਰ ਹੋ ਗਈਆਂ। ਆਪਾਂ ਨੇ ਤਵੀਆਂ ਦੋ ਗਲੀਆਂ ਹੋਰ ਛੱਡ ਕੇ ਵਿੱਚ ਹੀ ਕਰ ਲਈ ਕੱਸੀ ਵੀ, ਹਨਾ। ਸੱਚੀ ਦੱਸਦਾ ਮੈਂ ਤੁਹਾਨੂੰ, ਤੇ ਵੀ ਇਹਨਾਂ ਦੀ ਕਿਹੜਾ ਹੁਣ ਲੋੜ ਪੈਣੀ ਹੈ। ਇਹ ਮੈਂ 25 ਸਾਲ ਪਹਿਲਾਂ ਤੋਂ ਗੱਲ ਦੱਸਦਾ। ਤੇ ਹੁਣ ਜਦੋਂ ਪਾਣੀ ਚਲਾ ਗਿਆ 800 ਫੁੱਟ ਤੇ, 600 ਫੁੱਟ ਤੇ, ਮੱਛੀ ਮੋਟਰਾਂ ਜਵਾਬ ਦੇ ਗਈਆਂ, ਫੇਰ ਪਾਈਪਾਂ ਪਾਉਣੀਆਂ ਪੈਂਦੀਆਂ, ਡੂੰਘੇ ਕਰਨੇ ਪੈਂਦੇ ਆ। ਹੁਣ ਯਾਦ ਆਇਆ ਪਾਣੀ ਵੀ ਉਹ ਕਿੱਧਰ ਗਿਆ ਕੱਸੀਆਂ ਵਾਲਾ।
ਤਾਂ ਮੈਂ ਅਫਸਰਾਂ ਨੂੰ ਕਿਹਾ ਕਿ ਕੱਸੀਆਂ ਨੂੰ ਆਪਾਂ ਰਿਵਾਈਵ ਕਰਨਾ ਹੈ। ਕੱਸੀਆਂ ਦਾ ਪਾਣੀ ਤੇ ਹੁਣ ਥੋੜ੍ਹਾ ਜਿਹਾ ਮਾਡਰਨ ਟੈਕਨੀਕਾਂ ਆ ਗਈਆਂ, ਪਾਈਪਾਂ ਪੈਣ ਲੱਗ ਗਈਆਂ ਥੱਲੋਂ ਦੀ। 700 ਕਿਲੋਮੀਟਰ ਤੋਂ ਜ਼ਿਆਦਾ ਪਾਈਪਾਂ ਇਸ ਵਕਤ ਪੰਜਾਬ ਦੇ ਵਿੱਚ ਅਸੀਂ ਪਾ ਚੁੱਕੇ ਹਾਂ, ਜਿਹੜੀਆਂ ਇਸ ਵਕਤ ਝੋਨੇ ਦੇ ਸੀਜ਼ਨ ਵਾਸਤੇ ਰੈਡੀ ਨੇ, 700 ਕਿਲੋਮੀਟਰ। ਬਾਕੀ ਜਿਹੜੇ ਪੱਕੇ ਖਾਲ ਜਾਂ ਸੂਏ ਜਿਨ੍ਹਾਂ 'ਚ ਮਤਲਬ ਦਰਖਤ ਉੱਗ ਪਏ ਸੀ, ਭੁੱਲ ਗਏ ਸੀ ਉਹਨਾਂ ਸੂਇਆਂ ਨੂੰ, ਪੁਲੀ ਜਿਹੀ ਤੋਂ ਹੀ ਪਤਾ ਲੱਗਦਾ ਸੀ ਵੀ ਇੱਥੇ ਸੂਆ ਹੁੰਦਾ ਸੀ, ਨਹੀਂ ਤਾਂ ਵਿੱਚ ਹੀ ਰੁਲ ਰਲ ਗਏ ਸੀ, ਉਹਨਾਂ ਨੂੰ ਅਸੀਂ ਰਿਵਾਈਵ ਕੀਤਾ। ਤੇ ਪੰਜਾਬ ਦਾ ਜਿਹੜਾ ਮੇਰੇ ਕੋਲ ਰਿਕਾਰਡ ਹੈ ਪਾਣੀ ਦਾ, ਤੇ ਪਹਿਲਾਂ ਜਦੋਂ ਜਿਸ ਦਿਨ 16 ਮਾਰਚ 2022 ਨੂੰ ਸਹੁੰ ਚੁੱਕੀ ਸੀ ਖਟਕੜ ਕਲਾਂ, ਤੁਸੀਂ ਜ਼ਿੰਮੇਵਾਰੀ ਦਿੱਤੀ ਸੀ, ਤਾਂ ਉਸ ਵੇਲੇ ਤੱਕ 21 ਤੋਂ 22% ਪਾਣੀ ਪੰਜਾਬ ਨਹਿਰੀ ਪਾਣੀ ਦੇ ਤੌਰ ਤੇ ਯੂਜ਼ ਕਰਦਾ ਸੀ, ਇਸਤੇਮਾਲ ਕਰਦਾ ਸੀ, 21 ਤੋਂ 22%। 3 ਸਾਲ ਹੋ ਗਏ। 3 ਸਾਲਾਂ ਦੇ ਵਿੱਚ ਅਸੀਂ 62 ਤੋਂ 64% ਤੱਕ ਅਸੀਂ ਪਹੁੰਚ ਚੁੱਕੇ ਹਾਂ ਹੁਣ ਇਸ ਵਕਤ ਨਹਿਰੀ ਪਾਣੀ ਨੂੰ ਵਰਤਣ ਦੇ ਮਾਮਲੇ 'ਚ। ਤੇ ਜੇ ਆਪਾਂ ਕਰੀਏ ਕੱਲੇ ਭਾਖੜਾ ਡੈਮ ਦਾ ਪਾਣੀ ਵਰਤਣ 'ਚ, ਤਾਂ ਪਹਿਲਾਂ ਕਦੇ 70-76% ਤੋਂ ਵਧਿਆ ਨਹੀਂ ਸੀਗਾ, 70 ਤੋਂ 76% 'ਚ ਹੀ ਰਹਿੰਦਾ ਸੀ। ਇਸ ਵਾਰ ਪਹਿਲੀ ਵਾਰ ਹੋਇਆ ਕਿ ਅਸੀਂ 21 ਮਈ ਤੱਕ ਇਹ ਹਿਸਾਬ ਕਿਤਾਬ ਹੁੰਦਾ ਹੈ, 21 ਮਈ ਤੋਂ 21 ਮਈ ਤੱਕ ਹਿਸਾਬ ਹੁੰਦਾ ਪਾਣੀਆਂ ਦਾ। ਹਰਿਆਣੇ ਨੂੰ ਕਿੰਨਾ ਦੇਣਾ ਹੈ, 21 ਮਈ ਤੋਂ ਅਗਲੇ 21 ਮਈ ਤੱਕ ਦਾ ਕੋਟਾ ਨਿਰਧਾਰਤ ਹੈ, ਉਹਨਾਂ ਨੂੰ ਸਾਲ ਵਾਸਤੇ ਦੇਣਾ ਹੈ। ਇੱਦਾਂ ਹੀ ਰਾਜਸਥਾਨ ਦਾ, ਇੱਦਾਂ ਹੀ ਪੰਜਾਬ ਦਾ। ਤੁਸੀਂ ਹੈਰਾਨ ਹੋ ਜਾਓਗੇ ਕਿ ਹੁਣ ਤੱਕ ਪੰਜਾਬ ਨੇ ਕਦੇ ਵੀ, ਮੈਂ 25 ਸਾਲਾਂ ਦਾ ਅੰਕੜਾ ਕੱਢਿਆ ਹੋਇਆ ਹੈ, ਕਦੇ ਵੀ 70 ਤੋਂ 76% ਤੋਂ ਵੱਧ ਪਾਣੀ ਨਹੀਂ ਵਰਤਿਆ। ਹਰਿਆਣਾ ਕਦੇ ਵੀ 100% ਤੋਂ ਘਟਿਆ ਨਹੀਂ, ਇੱਕ ਵਾਰੀ 89% ਤੇ ਆਇਆ ਸੀ ਬਸ, 104, 105, 110, 117%। ਤਾਂ ਆਪਣਾ ਜਿਹੜਾ ਪਾਣੀ ਹੈ ਉਹ ਉਹਨਾਂ ਨੂੰ ਦੇ ਦਿੰਦੇ ਸੀ, ਆਪਸ ਚ ਰਲੇ ਮਿਲੇ ਸੀ। ਇਸ ਵਾਰ ਪੰਜਾਬ ਨੇ ਪਹਿਲੀ ਵਾਰ 94 ਤੋਂ 95% ਪਾਣੀ ਭਾਖੜਾ ਦਾ ਆਪਾਂ ਨੇ ਵਰਤਿਆ ਜੀ। ਹਜੇ ਵੀ ਆਪਾਂ 5-6% ਘੱਟ ਆ, ਆਪਾਂ ਆਪਣਾ ਹੱਕ ਹੀ ਵਰਤ ਰਹੇ ਹਾਂ। ਆਹੀ ਰੌਲਾ ਪਿਆ ਹਰਿਆਣੇ ਨਾਲ ਇਸ ਵਾਰ, ਉਹਨਾਂ ਨੂੰ ਆਦਤਾਂ ਪਹਿਲਾਂ ਵਾਲੀਆਂ ਪਈਆਂ ਹੋਈਆਂ ਸੀ। ਅਸੀਂ ਉਹਨਾਂ ਨੂੰ 6 ਮਹੀਨੇ ਪਹਿਲਾਂ ਇਹ ਦੱਸਦੇ ਰਹੇ, ਹਰ ਮਹੀਨੇ BBMB ਦੀ ਬੈਠਕ ਹੁੰਦੀ ਸੀ, ਹਰ ਮਹੀਨੇ ਚਿੱਠੀ ਦਿੰਦੇ ਸੀ, ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ, ਤੁਹਾਡਾ ਮੁੱਕ ਜੂਗਾ, ਤੁਹਾਡਾ ਕੋਟਾ ਜਿਹੜਾ ਮੁੱਕੂਗਾ ਇਸ ਵਾਰ, 31 ਮਾਰਚ ਤੱਕ ਨਿਬੇੜ ਲਓਗੇ ਤੁਸੀਂ ਇਸ ਹਿਸਾਬ ਨਾਲ, ਫਿਰ ਅਪ੍ਰੈਲ ਤੇ 21 ਮਈ ਤੱਕ ਤੁਸੀਂ ਕਿਵੇਂ ਕੱਟੋਗੇ 1.5, 1.75 ਮਹੀਨੇ? ਅਸੀਂ ਐਤਕੀ ਪਾਣੀ ਦੇਣਾ ਨਹੀਂ ਤੁਹਾਨੂੰ। ਨਾ ਜੀ, ਕੋਈ ਗੌਲੇ ਹੀ ਨਹੀਂ ਉਹ। ਉਹਨੂੰ ਆਦਤਾਂ ਪੁਰਾਣੀਆਂ ਪਈਆਂ, ਉਹ ਕਹਿੰਦੇ ਕੋਈ ਹੁੰਦਾ, ਕੁਛ ਨਹੀਂ ਹੁੰਦਾ, BBMB ਸਾਡੇ ਬੰਦੇ ਬੈਠੇ ਆ, ਫਲਾਨਾ ਢਿਮਕਾ। ਤੇ ਜਦੋਂ ਉਹਨਾਂ ਦਾ ਪਾਣੀ ਮੁੱਕ ਗਿਆ, ਅਸੀਂ ਕਿਹਾ ਵੀ ਨਾ, ਸਾਡੇ ਕੋਲ ਤਾਂ ਹੈ ਨਹੀਂ ਹੁਣ, ਅਸੀਂ ਤੁਹਾਨੂੰ ਪਹਿਲਾਂ ਕਿਹਾ ਸੀ। ਨਾ ਜੀ, ਕਹਿੰਦੇ ਹੁਣ ਇਹ ਤਾਂ ਕੁਛ ਨਾ ਕੁਛ ਕਰੋ। ਅਸੀਂ ਕਿਹਾ ਕੀ ਕਰੀਏ, ਹੈ ਹੀ ਨਹੀਂ ਸਾਡੇ ਕੋਲ, ਹੈ ਨਹੀਂ। ਭਾਖੜਾ ਦਾ ਡੈਮ ਵੀ ਪਿਛਲੇ ਸਾਲ ਨਾਲੋਂ ਥੱਲੇ ਹੈ। ਨਹੀਂ, ਪੀਣ ਵਾਸਤੇ ਤਾਂ ਕਰੋ ਜੀ ਕੁਛ ਨਾ ਕੁਛ, ਪੀਣ ਵਾਲਾ ਤਾਂ ਚਲੋ ਜੀ, ਫਿਰ ਵੀ ਚਲੋ ਭਾਈ ਕਨ੍ਹਈਆ ਜੀ ਦੇ ਵਾਰਸਾਂ, ਪੀਣ ਵਾਲੇ ਪਾਣੀ ਵਾਸਤੇ ਚਲੋ। ਅਸੀਂ ਕਿਹਾ ਵੀ ਤੁਹਾਡੀ ਆਬਾਦੀ ਮੁਤਾਬਕ ਤੁਹਾਨੂੰ 16-1700 ਕਿਊਸਿਕ ਬਣਦਾ। ਉਹ ਕਹਿੰਦੇ ਡੰਗਰਾਂ ਦਾ ਵੀ ਕਰਕੇ ਜਾਂ ਕੋਈ ਲਾਸ ਲੂਸ ਪਾ ਕੇ, ਅਸੀਂ ਕਿਹਾ ਚਲੋ ਜਿੰਨਾ ਤੁਹਾਡਾ ਪੀਣ ਵਾਸਤੇ ਸਰਦਾ ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਫਿਰ ਮਾਰਚ ਉਹਨਾਂ ਦਾ ਵਧੀਆ, ਅਪ੍ਰੈਲ ਉਹਨਾਂ ਦਾ ਵਧੀਆ ਲੰਘ ਗਿਆ। ਪਤਾ ਨਹੀਂ ਕੀ ਉਹਨਾਂ ਨੂੰ ਦਿਮਾਗ 'ਚ ਕਿਸੇ ਨੇ ਭਰਤਾ ਜਾਂ ਕੋਈ ਈਗੋ ਪ੍ਰੋਬਲਮ ਆ ਗਈ, 1 ਮਈ ਨੂੰ ਰੌਲਾ ਪਾ ਕੇ ਬਹਿ ਗਏ, ਕਹਿੰਦੇ 4500 ਕਿਊਸਿਕ ਹੋਰ ਛੱਡੋ ਜੀ। ਅਸੀਂ ਕਿਹਾ ਫਿਰ ਇਹ ਤਾਂ ਨਹੀਂ ਹੋਣਾ, ਫਿਰ ਤੁਸੀਂ ਪੀਣ ਵਾਲੇ ਪਾਣੀ ਤੁਹਾਨੂੰ ਦੇਈ ਜਾਂਦੇ ਆ, ਇਹ ਕਿਹੜੀ ਫਸਲ ਬੀਜਣ ਲੱਗੇ ਹੋ ਵੀ 8 ਆ? ਕਹਿੰਦੇ 8 ਦਿਨਾਂ ਵਾਸਤੇ ਦੇ ਦਿਓ ਜੀ ਬਸ। ਇਹ ਕਿਹੜੀ ਫਸਲ ਹੈ ਜਿਹੜੀ 8 ਦਿਨਾਂ 'ਚ ਹੋ ਜਾਂਦੀ ਹੈ? ਇੰਨਾ ਤਾਂ ਨਹੀਂ ਜਿਸ ਧੱਕਾ ਚੱਲਣ ਦਿੰਦੇ। ਕਹਿੰਦੇ ਅਸੀਂ ਫਿਰ ਗੇਟ ਖੋਲਾਂਗੇ, ਫੱਟੇ ਖੋਲਾਂਗੇ ਨੰਗਲ ਤੋਂ। ਮੈਂ ਕਿਹਾ ਆ ਜਾਓ ਫਿਰ, ਤੂੰ ਨੰਗਲ ਤੋਂ ਹੀ ਦੇਖਿਆ ਹੋਣਾ, ਫਿਰ ਆਏ ਵੀ ਸੀ ਤੇ ਫਿਰ ਕਿਵੇਂ ਵਾਪਸ ਵੀ ਗਏ। ਅਸੀਂ ਕਿਹਾ 21 ਮਈ ਨੂੰ ਵੈਸੇ ਹੀ ਮਿਲ ਜੂ ਤੁਹਾਨੂੰ। ਨਾ ਜੀ, ਕੋਰਟ ਜਾਵਾਂਗੇ ਅਸੀਂ। ਬੀਬੀਐਮਬੀ ਕੋਰਟ 'ਚ ਗਈ ਹੈ। ਬੀਬੀਐਮਬੀ ਦਾ ਕੋਰਟ 'ਚ ਜਾਣ ਦਾ ਕੀ ਹੱਕ ਬਣਦਾ ਬਈ? ਬੀਬੀਐਮਬੀ 60% ਹਿੱਸਾ ਤਾਂ ਸਾਡਾ ਹੈ। ਹਰਿਆਣਾ ਜਾਂਦਾ, ਚਲ ਮੈਂ ਮੰਨ ਲੈਂਦਾ ਵੀ ਇੱਕ ਪਾਰਟੀ ਹੈ, ਉਹ ਕਹਿੰਦੀ ਸਾਨੂੰ ਪਾਣੀ ਦਿਓ। ਬੀਬੀਐਮਬੀ ਕਹਿ ਰਹੀ ਹੈ, ਬੀਬੀਐਮਬੀ ਦਾ ਸਗੋਂ ਸਾਨੂੰ ਬਚਾਉਣਾ ਚਾਹੀਦਾ ਵੀ ਨਹੀਂ ਨਹੀਂ ਨਹੀਂ, ਇਹ ਇਹਨਾਂ ਦਾ ਬਣਦਾ। ਤੇ ਜਿਹੜਾ ਕੋਰਟ ਦੇ ਵਿੱਚ ਵਕੀਲ ਕੀਤਾ, ਉਹਦਾ 60% ਫੀਸ ਕਹਿੰਦੇ ਪੰਜਾਬ ਦੇਊਗਾ। ਕਿਉਂ ਦੇਈਏ ਅਸੀਂ ਫੀਸ? ਆਪਦੇ ਵਿਰੁੱਧ ਹੀ ਵਕੀਲ ਕਰਾਂਗੇ ਅਸੀਂ ਆਪਣੇ ਵਿਰੁੱਧ ਹੀ। ਮਤਲਬ ਇੱਦੇ ਘਰ ਦੇ ਰਾਜ ਬਣਾ ਰੱਖਿਆ ਸੀ ਇਹਨਾਂ ਨੇ। ਸੋ 21 ਮਈ ਤੱਕ ਆਪਾਂ ਉੱਥੇ ਰਾਖੀ ਕੀਤੀ ਨੱਕੇ ਦੀ, ਇੱਕ ਬੂੰਦ ਵੀ ਪਾਣੀ ਦੀ ਨਹੀਂ ਦਿੱਤੀ। ਹੁਣ ਉਹਨਾਂ ਦਾ ਜਿੰਨਾ ਬਣਦਾ ਉਹ ਦਿੰਨੇ ਆ। ਕਈ ਲਿਖੀ ਜਾਂਦੇ ਕੋਈ ਸੋਸ਼ਲ ਮੀਡੀਆ ਤੇ, ਦੇਖ ਲਓ ਜੀ, ਉਹ ਤਾਂ ਫਿਰ ਲੈ ਗਏ ਪਾਣੀ। ਬਈ 21 ਮਈ ਤੱਕ ਹੈ, 21 ਮਈ ਤੱਕ ਉਹ ਵਾਧੂ ਪਾਣੀ ਮੰਗਦੇ ਸੀ, ਅਸੀਂ ਨਹੀਂ ਦਿੱਤਾ। ਹੁਣ ਉਹ ਆਪ ਮੰਨ ਗਏ ਕਿ ਹਾਂ, 21 ਮਈ ਤੋਂ ਬਾਅਦ ਸਾਨੂੰ ਮਿਲ ਹੀ ਜਾਂਦਾ।